ਨਹੀਂ, ਜੇ ਮੈਂ ਅੰਦਰ ਚਲ ਜਾਂ, ਸਾਰਾ ਕੰਮ ਅੰਨ ਪਾਣੀ ਸਾਰਾ ਮੈਂ ਬਣਾਉਣੀ ਖਵਾਉਣੀ ਇਹਨਾਂ ਨੂੰ, ਤੇ ਜਦੋਂ ਮੈਂ ਇਹਨਾਂ ਦੇ ਮੱਥੇ ਨਾ ਲੱਗਾ, ਫੇਰ ਚਾਹੁੰਦੀ ਤੇਰੀ ਮੰਮੀ ਠੀਕ ਰਹਿੰਦੀ ਆ, ਤੇ ਜੇ ਮੈਂ ਇਹਦੇ ਸਾਹਮਣੇ ਜਾਨੀ, ਦਫਾ ਹੋ ਜਾ ਮੇਰੇ ਲਾਗੋਂ।
ਇਹਨੇ ਮੰਮੀ ਨੇ ਗੱਲਾਂ ਕੀਤੀਆਂ ਅੱਜ?
ਹੋਰ।
ਕੋਈ ਨਹੀਂ, ਮੰਮੀ ਨਾਲ ਗੱਲ ਕਰਦਾ, ਤੂੰ ਚੁੱਪ ਕਰ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ। ਏਸੀ ਲਵਾ ਦੇਣਾ ਤੈਨੂੰ ਇੱਕ ਹੋਰ, ਕੋਈ ਗੱਲ ਨਹੀਂ।
ਆਹ ਪੁੱਛ ਕੇ ਲਵਾਇਓ, ਕਿਤੇ ਉਹ ਵੀ ਨਾ ਬੰਦ ਕਰ ਦਿਆ ਕਰਿਓ।
ਸਾਡਾ ਕਿਉਂ ਬੰਦ ਕਰਿਆ ਕਰੂਗੀ?
ਵੇਖਿਓ ਫਿਰ, ਉਹਨੇ ਆ ਪੱਖਾ ਬੰਦ ਕਰ ਗਈ ਆ।
ਮੇਰੇ ਹਿਸਾਬ ਨਾਲ ਭਾਬੀ ਨੂੰ ਵੀ ਸ਼ੱਕ ਪੈਂਦਾ ਵਾ, ਭਾਬੀ ਦੇ ਦਾਜ ਚ ਏਸੀ ਆਇਆ ਸੀ ਨਾ, ਤਾਂ ਇਹ ਪਿੱਛੇ ਲੱਗੀ ਹੋਣੀ ਆ।
ਮੈਨੂੰ ਹੁਣ ਕੀ ਪਤਾ, ਉਹ ਤੇ ਮੇਰੇ ਨਾਲ ਚੰਗੀ ਭਲੀ ਰਹਿੰਦੀ ਆ, ਉਹਨੇ ਤੇ ਕਦੀ ਮੈਨੂੰ ਮਾੜੀ ਚੰਗੀ ਨਹੀਂ ਆਖੀ ਭਾਬੀ ਨੇ।
ਨਹੀਂ, ਉਹ ਦਿਨ ਜਦੋਂ ਇੱਥੇ ਗਵਾਂਢੀ ਆਏ, ਉਹ ਦਿਨ ਮੰਮੀ ਕਿੱਡੀ ਸਿਆਣੀ ਬਣੀ, ਮੇਰੀ ਨੂੰਹ ਆ, ਮੇਰੀ ਨੂੰਹ ਜਾ। ਅੱਜ 20 20 ਗੱਲਾਂ ਕਰਨ ਡੈ ਪਈ।
ਉਹਨਾਂ ਦੇ ਸਾਹਮਣੇ ਕਰਦੀ ਆ ਨਾ, ਓਦਾਂ ਤੇ ਮੇਰੇ ਨਾਲ ਬਿਲਕੁਲ ਨਹੀਂ ਕਰਦੀ ਪਿਆਰ ਪਿਊਰ, ਸਿਰਫ ਉੱਤੋਂ ਉੱਤੋਂ ਕਰਦੀ। ਜਦੋਂ ਕੰਮ ਲੈਣਾ ਹੁੰਦਾ ਨਾ, ਜਾਂ ਤੇ ਉਹਨੇ ਉੱਤੋਂ ਉੱਤੋਂ ਉਦੋਂ ਕਰਨਾ ਵਾ, ਜਾਂ ਕੋਈ ਆ ਗਿਆ ਤਾਂ ਕਹਿਣਾ ਵਾ ਵੀ ਮੈਂ ਬੜਾ ਆਪਣੀਆਂ ਨੂੰਹਾਂ ਦਾ ਕਰਦੀ ਆ।
ਚੱਲ ਕੋਈ ਨਹੀਂ, ਕਰਦਾ ਮੈਂ ਮੰਮੀ ਨਾਲ ਗੱਲ। ਹੋਰ ਉਧਰ ਆਇਆ ਡੈਡੀ ਉਹਨਾਂ ਦਾ ਫੋਨ ਤੇ ਨਹੀਂ?
ਹਾਂ, ਨਹੀਂ, ਮੈਨੂੰ ਕਿਹਦਾ ਫੋਨ ਲਾਉਂਦਾ, ਮੈਨੂੰ ਤਾਂ ਕੋਈ ਵੀ ਫੋਨ ਨਹੀਂ ਲਾਉਂਦੇ, ਨਾ ਡੈਡੀ ਲਾਉਂਦਾ, ਨਾ ਕਦੇ ਤੁਹਾਡੀ ਭੈਣ ਨੇ ਮੈਨੂੰ ਫੋਨ ਲਾਇਆ ਵਾ।
ਉਹਨੂੰ ਤੇ ਮਾਰ ਗੋਲੀ, ਉਹਦਾ ਨੀ ਫਾਇਦਾ ਫੋਨ ਲਾਉਂਦਾ। ਉਹਨੇ ਜੇ ਲਾਇਆ ਤਾਂ ਹੁਣ ਰੱਖੜੀ ਤੇ ਲਾਉਣਾ ਹੀ ਫੋਨ, ਵੇਖੀ।
ਨਾ ਉਹ ਤੇ ਰੱਖੜੀ ਹੁਣ ਪਤਾ ਨਹੀਂ ਆ ਵੀ ਪੈਸੇ ਨਹੀਂ ਲੈਣੇ ਉਹਨੇ ਭਲਾ। ਵੇਖਿਓ, ਇਹ ਨਾ ਮੈਨੂੰ ਤੇ ਕਿਹਨੇ ਆਖਿਆ ਨਹੀਂ ਆ ਰੱਖੜੀ ਬੰਨਣ ਆ ਮੰਮੀ, ਹੁਣ ਮੈਂ ਕਿੱਦਾਂ ਆਵਾਂ?
ਹੁਣ ਮਤਲਬ ਨੂੰ ਹੋਣਾ, ਉਦਾਂ ਨਹੀਂ ਹੋਣਾ। ਚੱਲ ਕੋਈ ਨੀ, ਤੂੰ ਉਹਦੇ ਨਾਲ ਵੱਧ ਘੱਟ ਨਾ ਹੋਈ ਚੰਗਾ, ਜੇ ਆਊਗੀ ਵੀ ਤੇ ਨਾ ਮੰਮੀ ਨਾਲ ਗੱਲ ਕਰੀ।
ਮੈਂ ਤਾਂ ਕਦੀ ਤੁਹਾਡੇ ਘਰ 'ਚ ਬੋਲੀ ਨਹੀਂ, ਸਿੱਧੀ ਗੱਲ। ਮੈਂ ਕਦੀ ਕਿਸੇ ਨੂੰ ਕੋਈ ਗੱਲ ਕੀਤੀ ਆ? ਮੈਂ ਜੇ ਕੋਈ ਵੀ ਗੱਲ ਕਰਦਾ, ਮੈਂ ਚੁੱਪ ਕਰਕੇ ਚੁੱਪ ਰਹਿੰਦੀ, ਮੈਂ ਸਹਿਣ ਕਰ ਲੈਂਦੀ।
ਨਹੀਂ, ਕੀ ਗੱਲ, ਜੇ ਇੱਕ ਬੰਦਾ ਏਸੀ 'ਚ ਹੋਰ ਲੰਮਾ ਪੈ ਜਾਂਦਾ, ਕੀ ਗੱਲ ਅੰਦਰ ਗਰਮੀ ਵੱਧ ਜਾਣੀ?
ਦੋਵੇਂ ਜਾਣੀਆਂ ਪਈਆਂ, ਕਿੰਨਾ ਬੈੱਡ ਖਾਲੀ ਸੀ।
ਖਲੋਇਆ, ਮੈਂ ਕਰਦਾ ਮੰਮੀ ਨਾਲ ਗੱਲ, ਤੂੰ ਕਰ ਰੈਸਟ। ਤੇ ਰੋਟੀ ਪਾਣੀ ਸਾਰਾ ਕਰ ਲਿਆ ਵਾ?
ਹਾਂਜੀ, ਰੋਟੀ ਪਾਣੀ ਤੇ ਸਾਰਾ ਕਰਕੇ ਤੇ ਫੇਰ ਹੀ ਤੇ ਏਸੀ ਥੱਲੇ ਚੱਲੀ ਸੀ।
ਠੀਕ ਆ, ਚੱਲ ਕੋਈ ਨਹੀਂ, ਮੈਂ ਕਰਦਾ ਗੱਲ ਮੰਮੀ ਨਾਲ।
ਮੇਰੀ ਤੇ ਕਿਸਮਤ ਹੀ ਮਾੜੀ ਹੈ, ਇੱਥੋਂ ਗਈ ਜਾਂਦੀ ਨਾ ਕਿਸਮਤ ਮਾੜੀ। ਹੁਣ ਦੱਸ ਫਿਰ ਕੀ ਹੋ ਗਿਆ ਜੇ ਮੈਂ ਏਸੀ ਥੱਲੇ ਚੱਲ ਗਈ ਹਾਂ? ਤੇ ਇੱਕ ਰੱਬ ਵੀ ਨਾ ਮੇਰੇ ਨਾਲ ਧੱਕਾ ਕਰੀ ਜਾਂਦਾ ਕਿ ਤੂੰ ਵੀ ਇੰਨਾ ਚਿਰ ਹੋ ਗਿਆ ਮੇਰੇ ਵਿਆਹ ਨੂੰ, ਮੈਨੂੰ ਔਲਾਦ ਹੀ ਦੇ ਛੱਡ। ਰੱਬ ਵੀ ਉੱਥੇ ਦਿੰਦਾ ਜਿੱਥੇ ਕਦਰ ਹੈ ਨਹੀਂ। ਜਿੱਥੇ ਕਦਰ ਹੈ ਨਾ, ਉੱਥੇ ਰੱਬ ਵੀ ਨਹੀਂ ਤੈਨੂੰ ਔਲਾਦ ਦਿੰਦਾ। ਰੱਬ, ਰੱਬ।
ਕਿੰਨਾ ਸੋਹਣਾ ਲੱਗਣ ਡਿਆ ਨਾ ਖੇਡਦਾ ਖੇਡਦਾ। ਚੱਲ ਆਪਾਂ ਦੋਵੇਂ ਖੇਡਦੇ ਆਂ ਅੱਜ। ਲੈ, ਕਿਹਨੇ ਲੈ ਕੇ ਦਿੱਤੀ ਤੈਨੂੰ ਗੱਡੀ ਕਿੱਡੀ ਸੋਹਣੀ?
ਮੰਮਾ ਨੇ।
ਮੰਮਾ ਨੇ ਲੈ ਕੇ ਦਿੱਤੀ ਹੈ। ਬੜੀ ਸੋਹਣੀ ਤੇਰੀ ਗੱਡੀ। ਤੇਰੀ ਮੰਮਾ ਕਿੱਥੇ ਆ?
ਸੁੱਤੀ ਆ ਅੰਦਰ।
ਤੇਰੀ ਦਾਦੀ?
ਉਹ ਬੇਬੇ ਘਰ ਗਈ ਆ।
ਤੇਰੇ ਘਰ ਗਈ ਹੈ?
ਹਾਂ।
ਚੱਲ ਫਿਰ ਅੱਜ ਤੂੰ ਨਾ ਮੇਰੇ ਨਾਲ ਖੇਡ, ਮੈਂ ਵੀ ਵਿਹਲੀ ਆ, ਤੂੰ ਵੀ ਵਿਹਲਾ, ਠੀਕ ਆ? ਅੱਛਾ, ਸਕੂਲ ਗਿਆ ਸੀ ਅੱਜ ਤੂੰ?
ਨਾ, ਅੱਜ ਮੈਨੂੰ ਬੁਖਾਰ ਚੜਿਆ ਸੀ।
ਹਾਏ ਹਾਏ, ਬੁਖਾਰ ਹੋ ਗਿਆ ਸੀ। ਠੀਕ ਆ, ਦਵਾਈ ਲੈਂਦੀ ਹੁਣ?
ਹਾਂ, ਲੈ ਗਈ।
ਠੀਕ ਆ, ਚੱਲ ਆਪਾਂ ਦੋਨੋਂ ਖੇਡਦੇ ਆਂ। ਗੱਡੀ ਤੇਰੀ ਸੋਹਣੀ ਆ, ਠੀਕ ਆ? ਹੋਰ ਪਾਪਾ ਤੇਰੇ ਦਾ ਫੋਨ ਆਂਦਾ?
ਆਂਦਾ।
ਕਹਿੰਦੇ ਨਹੀਂ ਮੇਰੇ ਕੋਲ ਆ ਜਾ ਤੂੰ ਵੀ।
ਆਂਦੇ ਆ ਬਾਬਾ, ਤੇ ਪਾਸਪੋਰਟ ਪੱਕਾ ਹੋਣ ਦੇ ਬਾਅਦ ਲੈ ਕੇ ਜਾਊਂਗਾ ਤੁਹਾਨੂੰ।
ਠੀਕ ਆ।
ਮੁੰਡਾ ਕਿੱਥੇ ਗਿਆ ਵਾ? ਹਾਏ, ਮੇਰਾ ਮੁੰਡਾ ਕਿੱਥੇ ਗਿਆ ਵਾ? ਹਾਏ, ਮੇਰਾ ਮੁੰਡਾ ਇੱਥੇ ਵੀ ਨਹੀਂ, ਕਿੱਥੇ ਗਿਆ ਵਾ? ਇੱਥੇ ਵੀ ਨਹੀਂ ਮੁੰਡਾ ਮੇਰਾ, ਕਿੱਥੇ ਚਲ ਗਿਆ ਵਾ? ਹੈਂ, ਹੈ ਨਹੀਂ ਇੱਥੇ, ਉੱਥੇ ਹੋਣਾ ਵਾ, ਲੈ। ਗਵਾਂਢੀਆਂ ਘਰ ਗਿਆ ਹੋਣਾ ਵਾ। ਹਾਂ, ਗਵਾਂਢੀਆਂ ਘਰ ਗਿਆ ਹੋਣਾ ਪੱਕਾ। ਹਾਂ ਹਾਂ, ਗਵਾਂਢੀਆਂ ਘਰ ਹੀ ਉਹ ਬੈਠਾ ਹੀ ਉਹ। ਹਾਂ ਹਾਏ।
ਹਾਏ, ਮੇਰਾ ਮੁੰਡਾ ਕਿੱਥੇ ਗਿਆ? ਮੇਰਾ ਮੁੰਡਾ ਕਿੱਥੇ ਆ? ਹਾਏ ਵੇ, ਤੂੰ ਇਹਦੇ ਲੱਗ ਕੀ ਕਰਦਾ ਵਾ? ਹੈ ਬੇ ਔਲਾਦ, ਇਹਦਾ ਤੇ ਨਿਆਂ ਕੋਈ ਨਹੀਂ ਆ, ਇਹਦਾ ਕੱਖ ਨਹੀਂ ਗਾ, ਇਹਦੇ ਲੱਗ ਬੈਠਾ ਵਾ। ਇਹਦੇ ਲੱਗ ਕਿਉਂ ਗਿਆ ਵਾ? ਇਹਦੇ ਤੇ ਨਿਆਂ ਨਹੀਂ ਕੋਈ ਵੀ। ਕੀ ਕਰਦਾ ਲੱਗ?
ਚਾਚੀ ਨੇ ਆਖਿਆ ਯਾਰ।
ਕਿਹੜੀ ਚਾਚੀ ਨੇ ਆਖਿਆ ਸੀ? ਇਹ ਲੱਗ ਨੀ ਜਾਣਾ। ਇਹਦਾ ਕੀ ਆ? ਇਹਦਾ ਨਾ ਅੱਗਾ ਨਾ ਪਿੱਛਾ ਇਹਦਾ ਕੋਈ ਹੈ ਨਹੀਂ, ਇਹਦਾ ਕੋਈ ਵੀ। ਇਹਦੇ ਲਾਗੇ ਨੀ ਜਾਣਾ, ਇਹਦੇ ਲਾਗੇ ਬੈਠਾ ਵਾ।
ਦੀਦੀ, ਮੈਂ ਕਿਹੜਾ ਇਹਨੂੰ ਕੁਛ ਕਰਦਾ ਲੱਗੀ ਆ ਜਿਹੜਾ ਤੁਸੀਂ ਮੈਨੂੰ ਇੰਨਾ ਆਣ ਕੇ ਬੋਲਣ ਡਏ ਹੋ?
ਨਹੀਂ, ਤੇਰਾ ਕੀ ਆ? ਤੂੰ ਇਹਨਾਂ ਮੁੰਡੇ ਨੂੰ ਖਬਾ, ਤੈਨੂੰ ਕਿਹਨੇ ਕਿਹਾ ਮੁੰਡੇ ਨੂੰ ਅੱਗ ਲਿਆ?
ਇਹੀ ਦਊਗਾ ਨਾ ਰੱਬ, ਤੁਸੀਂ ਤੇ ਇੰਨੀਆਂ ਗੱਲਾਂ ਕਰਦੇ ਹੋ।
ਤੈਨੂੰ ਤੂੰ ਬੇ ਔਲਾਦ ਵਾ, ਹੈ? ਤੇਰਾ ਕੀ ਆ? ਤੇਰਾ ਅੱਗਾ ਨਾ ਪਿੱਛਾ ਕੋਈ।
ਬੋਲਣ ਲੱਗੇ ਤਾਂ ਥੋੜਾ ਸੋਚਿਆ ਕਰੋ ਨਾ।
ਨਹੀਂ, ਤੈਨੂੰ ਕਿਹਨੇ ਕਿਹਾ ਭਾਬੀ ਇਹ ਨੀ ਮੁੰਡੇ ਨੂੰ ਲੈ ਲਿਆ? ਤੈਨੂੰ ਕਿਹਨੇ ਕਿਹਾ ਇਹ?
ਡਿਆ ਸੀ ਤੇ ਮੈਂ
ਇਹ ਦਾਦੀ ਆਊਗੀ ਨਾ, ਫੇਰ ਪਤਾ ਲੱਗੂ ਤੈਨੂੰ। ਆਹੋ, ਤੂੰ ਮੁੰਡਾ ਤੇਰਾ ਵਾ ਤੇ ਲੈ ਆਈ, ਪੁੱਛ ਕੇ ਨੀ ਲਿਆਈ ਮੁੰਡੇ ਨੂੰ, ਖੇਡਣ ਡਈ ਮੁੰਡੇ ਨਾਲ। ਆਹੋ।
ਰੌਲਾ ਪਾਉਂਦੀ ਸੀ, ਪਾਉਂਦੀ ਸੀ।
ਕੀ ਦੱਸਾਂ ਤੁਹਾਨੂੰ ਡੈਡੀ ਮੈਂ ਹੁਣ, ਗਵਾਂਢਣਾਂ ਦਾ ਤੇ ਰੋਜ਼ ਦਾ ਹੀ ਕੰਮ ਹੋ ਗਿਆ, ਮੈਨੂੰ ਗੱਲਾਂ ਕਰੀ ਜਾਂਦੀਆਂ ਵਾਂ।
ਯਾਰ ਤੂੰ ਸੁਣੀ ਜਾਣਿਆ ਕੋਈ ਤੈਨੂੰ ਆਪ ਰੱਬ ਤੈਨੂੰ ਦਊਗਾ ਕੋਈ ਸੁਣ ਦੇ ਉਹਦਾ ਕੰਮ ਕਰ ਗੱਲ ਕਰਨਾ।
ਕੀ ਹੋ ਗਿਆ ਡੈਡੀ?
ਹੂੰ
ਜੇ ਉਹ ਮੁੰਡਾ ਖੇਡਣ ਡਿਆ, ਆਵਾਜ਼ ਮਾਰ ਲਈ ਮਾੜੀ ਜਿਹੀ, ਮੁੰਡਾ ਇੱਥੇ ਖੇਡਣ ਡਿਆ, ਮੈਂ ਵੀ ਨਾਲ ਖੇਡਣ ਡਿਆ ਵੀ।
ਹੂੰ ਹੂੰ।
ਉਹਦੀ ਮਾਂ ਤੇ ਐ ਭੱਜੀ ਆ ਵੀ ਜਿਵੇਂ ਮੈਂ ਮੁੰਡੇ ਨੂੰ ਜ਼ਹਿਰ ਦੇ ਦਿੱਤੀ ਹੁੰਦੀ।
ਉਹ ਲੋਕੀ ਸ਼ੱਕ ਕਰਦੇ ਨਾ ਕੋਇਆ ਕਰ, ਰਹਿਣ ਦੇ ਉਹਦਾ, ਨਾ ਕੋਇਆ ਕਰੋ, ਆਪੇ ਰੱਬ ਤੈਨੂੰ ਦਊਗਾ ਇੱਥੇ, ਨਾ ਕੋਇਆ ਕਰ ਤੂੰ।
ਡੈਡੀ ਸਕਾ ਤੁਹਾਡਾ ਭਰਾ ਵਾ, ਸਕੇ ਆ ਸਾਡੇ ਫੇਰ ਵੀ ਉਹ, ਪਰ ਕੀ ਹੋ ਗਿਆ ਜੇ ਮੈਨੂੰ ਆਵਾਜ਼ ਮਾਰ ਕੇ ਖੇਡਣ ਲੱਗ ਗਈ ਉਹਦੇ ਨਾਲ?
ਹੂੰ।
ਚਾਚੀਆਂ ਤਾਈਆਂ ਤੇ ਏਦਾਂ ਕਰ ਹੀ ਲੈਂਦੀਆਂ ਵਾ।
ਨਹੀਂ, ਉਹ ਭਰਾ ਦਾ ਭਰਾ ਬਣਦਾ ਹੀ ਆ, ਪਰ ਉਹ ਨਹੀਂ ਜਨਾਨੀਆਂ ਬਣਦੀਆਂ ਨਾ, ਉਹ ਕਹਿੰਦੇ ਉਹਨਾਂ ਨਾਲ ਗੱਲ ਕਰਨੀ, ਭਰਾ ਤੇ ਬਣ ਜਾਂਦੇ ਆ।
ਐਵੇਂ ਕਹਿੰਦੇ ਡੈਡੀ, ਆਪਣਾ ਹੋਵੇ ਨਾ ਤੇ ਉਹਨੂੰ ਝਿੜਕ ਵੀ ਲਾਓ ਨਾ ਤੇ ਕੋਈ ਡਰ ਨਹੀਂ ਹੁੰਦਾ।
ਹੂੰ ਹੂੰ।
ਬੇਗਾਨੇ ਦੇ ਨਾਲ ਖੇਡਣ ਵੀ ਲੱਗ ਜੇ ਜਾਂ ਝਿੜਕਣ ਵੀ ਲੱਗ ਪਓ ਨਾ ਤੇ ਬੇਗਾਨਾ ਬੇਗਾਨਾ ਹੀ ਰਹਿੰਦਾ ਵਾ, ਆਪਣਾ ਨਹੀਂ ਕੋਈ ਵੀ ਬਣ ਜਾਂਦਾ ਡੈਡੀ।
ਚੱਲ ਕੋਈ ਨਹੀਂ, ਉਹ ਪਰਮਾਤਮਾ ਨੇ ਪਰਮਾਤਮਾ ਪਰਮਾਤਮਾ ਤੈਨੂੰ ਵੀ ਦੇਣਾ ਕਿਤੇ, ਕੋਈ ਗੱਲ ਨਹੀਂ, ਇੱਦਾਂ ਸਾਰਾ ਦੇਣਾ।
ਪਤਾ ਨਹੀਂ ਡੈਡੀ ਕਦੋਂ ਦੇਣਾ, ਮੈਨੂੰ ਤਰਸਾ ਕੇ ਦਿੱਤਾ, ਗੱਲਾਂ ਕਰਾ ਕੇ ਦਿੱਤਾ ਤੇ ਕੀ ਦਿੱਤਾ ਮੈਨੂੰ।
ਹਾਂ ਹਾਂ, ਆਪੇ ਦਊ। ਹਾਂ, ਦਊਗਾ ਦਊਗਾ ਤੈਨੂੰ ਦਊ। ਰੋਣਾ ਨਹੀਂ ਗਾ, ਰੋਣਾ ਨਹੀਂ ਪੁੱਤ, ਤੇ ਰੱਬ ਦਊਗਾ, ਕੋਈ ਨਹੀਂ, ਰੋਣਾ ਨਹੀਂ ਗਾ, ਅਸੀਂ ਤੇਰੇ ਨਾਲ ਹੀ ਆ। ਹੈਂ।
ਮੈਂ ਨਾ ਸੋਚਣ ਡਈ ਸੀ ਵੀ ਕਿੰਨੇ ਦਿਨ ਹੋ ਗਏ ਫੋਨ ਨਹੀਂ ਆਇਆ। ਜੋਬਨ ਤਾਂ ਉੱਕਾ ਨਹੀਂ ਮੈਨੂੰ ਫੋਨ ਕਰਦਾ ਨਾ, ਉਹ ਨਹੀਂ ਕਰਦਾ ਮੈਨੂੰ ਫੋਨ, ਉਹ ਤਾਂ ਸ਼ੁਰੂ ਤੋਂ ਭੈਣ ਨਹੀਂ ਮੰਨਦਾ ਮੈਨੂੰ। ਚਿੱਤੇ ਵੀਰਾ ਵੀ ਬੜਾ ਫੋਨ ਕਰਦਾ ਸੀ ਮੈਨੂੰ ਤੇ ਉਹਦਾ ਵੀ ਫੋਨ ਨਹੀਂ ਆਇਆ ਤੇ ਰੱਖੜੀਆਂ ਵੀ ਨੇੜੇ ਆ ਗਈਆਂ, ਨਾ ਹੀ ਗੁਰਪਿੰਦਰ ਭਾਬੀ ਦਾ ਫੋਨ ਆਇਆ। ਅਮਰਜੀਤ ਦਾ ਤਾਂ ਚੱਲ ਕਹਿਣਾ ਹੀ ਕੀ ਆ, ਤਾਂ ਲਾਉਂਦੀ ਨਹੀਂ ਆਂਗੀ ਨਾ ਫੋਨ। ਕੀ ਕਰਾਂ ਹੁਣ ਮੈਂ? ਜੋਦੇ ਨੂੰ ਪੁੱਛਦੀ ਆ ਵੀ ਆਪਾਂ ਜਾਣਾ ਆਈਏ, ਹੋ ਆਉਨੇ ਆਪਾਂ ਜਾ ਆਉਨੇ ਆਂਗੇ ਨਾ। ਬੈਠੇ ਤੁਸੀਂ?
ਹਾਂਜੀ।
ਰੋਟੀ ਖਾ ਲਈ ਆ?
ਰੋਟੀ ਖਾ ਲਈ, ਹੁਣੇ ਖਾ ਕੇ ਹਟਿਆ।
ਹਾਏ ਫੜਾ ਗਈ, ਮੈਂ ਤੇ ਬਾਹਰ ਬਹਿ ਕੇ ਰੋਟੀ ਖਾਣ ਲੱਗ ਗਈ।
ਹਾਂ।
ਮੈਂ ਕੰਮ ਕੁਮ ਨਿਬੇੜ ਕੇ ਤੇ ਰੋਟੀ ਖਾਣ ਲੱਗ ਗਈ ਬਹਿ ਕੇ।
ਉਧਰੋਂ ਲਾਤਾ ਪੋਚਾ ਪਾਚਾ ਨੇ? ਕਰਤਾ ਕੰਮ ਸਾਰਾ?
ਕਰਤਾ ਵਾ, ਹੋ ਗਿਆ ਸਾਰਾ, ਡੰਗਰਾਂ ਦਾ ਵੀ ਹੋ ਗਿਆ ਤੇ ਇਧਰੋਂ ਵੀ ਹੋ ਗਿਆ ਵਾ।
ਹੂੰ।
ਤੇ ਮੈਂ ਦੰਦੀ ਮੈਂ ਸੋਚਣ ਡਈ ਸੀ ਬਾਹਰ ਖਲੋ ਕੇ, ਮੈਂ ਕਿਹਾ ਜੋਬਨ ਤਾਂ ਉੱਕਾ ਫੋਨ ਨਹੀਂ ਕਰਦਾ ਨਾ ਮੈਨੂੰ, ਨਾ ਉਹਦੀ ਘਰ ਵਾਲੀ ਦਾ ਤਾਂ ਸਤਨਾਮ ਸਤਨਾਮ ਵਾਹਿਗੁਰੂ ਹੀ ਆ, ਉਹ ਤਾਂ ਉੱਕਾ ਨਹੀਂ ਕਰਦੀ ਫੋਨ।
ਹਾਂ। ਹੂੰ। ਹਾਂ। ਉਹ ਤੇ ਉੱਕਾ ਨਹੀਂ ਕਰਦੀ।
ਜੇ ਮਾੜਾ ਮੋਟਾ ਗੁਰਪਿੰਦਰ ਫੋਨ ਲਾਉਂਦੀ ਸੀ ਤੇ ਉਹ ਵੀ ਲਾਉਣੋਂ ਹਟ ਗਈ ਆ ਹੁਣ।
ਹੂੰ। ਹੂੰ।
ਚਿੱਤਾ ਵੀਰਾ ਇੰਨਾ ਕਰਦਾ ਸੀ ਮੇਰਾ ਤੇ ਉਹ ਵੀ ਫੋਨ ਲਾਉਣੋਂ ਹਟ ਗਿਆ ਵਾ।
ਹੂੰ ਹੂੰ। ਹੂੰ।
ਤੇ ਮੈਂ ਕਿਹਾ ਵੀ ਮੰਮੀ ਨੂੰ ਕੀ ਪਤਾ ਫੋਨ ਲਾ ਕੇ ਨਹੀਂ ਦਿੰਦੀਆਂ ਹੋਣੀਆਂ,
ਆਹੋ, ਇਹ ਵੀ ਹੋ ਸਕਦਾ ਵੀ ਫੋਨ ਹੀ ਨਾ ਫੜਾਉਂਦੀਆਂ ਉਹਨਾਂ ਨੂੰ।
ਹਨਾ। ਉਹ ਹੁਣ ਇਹਨਾਂ ਨੂੰ ਇੰਨੀ ਸ਼ਰਮ ਤਾਂ ਚਾਹੀਦੀ ਆ ਵੀ ਰੱਖੜੀਆਂ ਨੇ, ਅਸੀਂ ਫੋਨ ਕਰਕੇ ਉਹਨੂੰ ਕਹਿ ਦਈਏ ਵੀ ਰੱਖੜੀ ਬੰਨ ਜਾ ਕੇ, ਹਨਾ।
ਹੂੰ। ਰੱਖੜੀ ਬੰਨ ਜਾਣ ਕੇ। ਹੂੰ।
ਤੇ ਨਾ ਤਾਂ ਉਹਨਾਂ ਨੇ ਫੋਨ ਲਾਇਆ ਮੈਨੂੰ ਰੱਖੜੀਆਂ ਨੂੰ, ਹਨਾ।
ਹੂੰ। ਹੂੰ।
ਮੇਰਾ ਇਰਾਦਾ ਇਹ ਆ ਵੀ ਆਪਾਂ ਹੋ ਨਾ ਆਈਏ।
ਮੈਂ ਨਾ ਤੂੰ ਚੱਲ ਮਨ 'ਚ ਤੇ ਸੋਚ ਲੈਨੀ ਆ, ਪਰ ਉਹ ਫੇਰ ਤੇਰੀ ਬੇਇੱਜ਼ਤੀ ਕਰਨਗੇ ਗਾੜੀਓਂ, ਫਿਰ ਕੀ ਫਾਇਦਾ ਹੋਊਗਾ?
ਪਤਾ ਕੀ ਗੱਲ ਵਾ, ਮੰਮੀ ਦਾ ਤਾਂ ਜੀ ਕਰਦਾ ਹੋਣਾ ਨਾ ਮੰਮੀ ਡੈਡੀ ਦਾ ਮਿਲਣ ਨੂੰ।
ਮੰਮੀ ਡੈਡੀ ਦਾ ਪੁੱਤ ਜੇ ਜੀ ਕਰਦਾ ਫਿਰ ਫੋਨ ਕਰ ਲੈਣ ਮਾੜਾ ਮੋਟਾ ਤੈਨੂੰ ਤਾਂ ਹੀ ਆ।
ਤੇ ਉਹ ਤੈਨੂੰ ਵੀ, ਤੁਹਾਨੂੰ ਵੀ ਇਸ ਗੱਲ ਦਾ ਪਤਾ ਵਾ ਨਾ ਵੀ ਉਹ ਲਾ ਕੇ ਨਹੀਂ ਦਿੰਦੀਆਂ ਹੋਣੀਆਂ ਫੋਨ, ਚੰਟਾਂ ਬੜੀਆਂ ਨੇ, ਮੰਮੀ ਨੂੰ ਕਿਹੜਾ ਲਾਉਣਾ ਆਉਂਦਾ ਵਾ ਫੋਨ, ਹਨਾ?
ਹਾਂ, ਆਹੋ ਇਹ ਵੀ ਗੱਲ ਹੈਗੀ ਆ।
ਤੇ ਅਸੀਂ ਮਿਲ ਆਵਾਂਗੇ, ਤੇ ਮਿਲਣ ਨੂੰ ਕੀ ਹੁੰਦਾ ਵਾ।
ਨਹੀਂ ਮੈਂ ਤੇ ਚੱਲ ਜੂੰਗਾ ਤੇਰੇ ਨਾਲ, ਪਰ ਗੱਲ ਤੇ ਇਹੋ ਹੀ ਆ ਵੀ ਉੱਥੇ ਤੇਰੀ ਬੇਇੱਜ਼ਤੀ ਹੋਊਗੀ, ਉਹਦਾ ਕੀ ਫਾਇਦਾ?
ਤੇ ਰੱਖੜੀ ਬਣਾਉਣ ਨੂੰ ਕਹਿਣਗੇ ਤਾਂ ਮੈਂ ਬੰਨ ਦੂੰਗੀ, ਨਹੀਂ ਕਹਿਣਗੇ ਤਾਂ ਮੈਂ ਨਾ ਬੰਨੂੰਗੀ। ਮੈਂ ਆਪਣੇ ਮਾਂ-ਬਾਪ ਨੂੰ ਮਿਲਿਆ ਆਊਂ, ਮੈਂ ਆਪਣੇ ਪਿਓ ਦੇ ਬੰਨੇ ਆਉਂਗੀ ਹਨਾ, ਤੇ ਓਦਾਂ ਮਿਲ ਆਉਂਗੀ ਮੈਂ ਉਹਨਾਂ ਨੂੰ, ਮਿਲ ਆਵਾਂਗੇ।
ਆਹੋ ਆਹੋ, ਨਹੀਂ ਓਦਾਂ ਫਿਰ ਓਦਾਂ ਮਿਲ ਆਵਾਂਗੇ ਕਿ ਫਿਰ।
ਜੇ ਆਖਣਗੇ ਤੇ ਰੱਖੜੀ ਬੰਨ ਆਉਂਗੀ, ਉੱਥੋਂ ਕਿਹੜਾ ਸ਼ਹਿਰ ਕੋਈ ਜ਼ਿਆਦਾ ਦੂਰ ਵਾ, ਝੱਟ ਜਾ ਕੇ ਸਮਾਨ ਲੈ ਆਉਣਾ।
ਹੂੰ। ਮੈਂ ਤੇ ਓਦਾਂ ਇਹ ਹੱਕ ਚ ਨੀ ਗਾ, ਮੈਂ ਤੇ ਆਨਾ ਵੀ ਨਾ ਜਾ ਤੂੰ, ਮੁੜ ਕੇ ਫੇਰ ਟੈਨਸ਼ਨ ਲੈਣੀ ਆ, ਘਰ ਆਣ ਕੇ ਫੇਰ ਰੋਣਾ ਤੂੰ ਵੀ ਮੇਰੇ ਨਾਲ ਏਦਾਂ ਕਰਦੀ ਓਦਾਂ ਕਰਦੀ ਆ।
ਤੇ ਹਾਂ, ਏਦਾਂ ਨਾ ਕਰੋ ਨਾ ਤੁਸੀਂ ਫਿਰ।
ਮੈਂ ਤੇ ਚੱਲ ਤੇਰੇ ਨਾਲ ਹੀ ਆ, ਜੇ ਤੂੰ ਮੈਨੂੰ ਬਹੁਤਾ ਕਹੇਂਗੀ ਮੈਂ ਤੇ ਚੱਲ ਜੂੰਗਾ।
ਤੇ ਚੱਲਿਓ ਤੁਸੀਂ ਮੇਰੇ ਨਾਲ, ਮੰਮੀ ਉਹਨਾਂ ਨੂੰ ਮਿਲ ਆਵਾਂਗੇ ਆਪਾਂ।
ਚੱਲ ਠੀਕ ਆ, ਸਵੇਰੇ ਚੱਲ ਜਾਂਗੇ।
ਸਵੇਰੇ ਚੱਲੀਏ ਫਿਰ? ਠੀਕ।
ਹਾਂ, ਬਾਕੀ ਆਪਣਾ ਲਈ ਫਿਰ ਡੱਬਾ ਡੁੱਬਾ ਕੋਲ ਸਾਰਾ ਸਮਾਨ।
ਮੈਂ ਨਹੀਂ ਉਹ ਪਹਿਲਾਂ ਨਹੀਂ ਮੈਂ ਲੈ ਕੇ ਜਾਣਾ, ਉੱਥੋਂ ਕੋਈ ਸ਼ਹਿਰ ਜ਼ਿਆਦਾ ਦੂਰ ਨਹੀਂ ਹੈਗਾ, 10 ਮਿੰਟਾਂ 'ਚ ਲੈ ਆਵਾਂਗੇ ਜੇ ਕੋਈ ਆਖੂਗਾ ਤਾਂ।
ਆਹੋ, ਤੂੰ ਇੱਥੋਂ ਖਰਚਾ ਕਰ ਲੇਂਗੀ, ਅਗਲੇ ਤੇਰੇ ਕੋਲ ਬਣਾਉਣ ਨਾ ਫਿਰ।
ਆਹੋ, ਤੇ ਮੁੜ ਕੇ ਅਗਲੇ ਮੈਨੂੰ ਕਹਿਣ ਨਾ। ਤੇ ਹਾਂ, ਮੈਂ ਨਹੀਂ ਤਾਂ ਫਿਰ ਮੈਂ ਕਹਿੰਦੀ ਆ ਵੀ ਇਦਾਂ ਕਰੂੰਗੀ ਮੈਂ ਵੀ ਆਪਾਂ ਹੁਣ ਸਵੇਰੇ ਚੱਲ ਜਾਂਦੇ ਆ, ਮੰਮੀ ਨੂੰ ਮਿਲੇ ਆਉਂਦੇ ਆ ਜਾ ਕੇ, ਮੰਮੀ ਨੂੰ ਵੀ ਤੇ ਡੈਡੀ ਨੂੰ ਵੀ, ਤੇ ਉਹ ਵੀ ਉੱਥੇ ਹੀ ਹੋਣੀ ਆ, joban ਵੀ ਉੱਥੇ ਹੋਣਾ, ਉਹ ਕਿਹੜਾ ਕੋਈ ਕੰਮ ਕਾਰ ਕਰਦਾ ਵਾ, ਉਹ ਵੀ ਉੱਥੇ ਹੀ ਹੁੰਦਾ ਵਾ।
ਹੂੰ। ਹਾਂ। ਹੂੰ। ਹੂੰ। ਆਹੋ ਉੱਥੇ ਹੀ ਹੋਣੀ ਆ। ਆਹੋ ਘਰੇ ਰਹਿੰਦਾ ਵਿਹਲਾ। ਹੂੰ।
ਤੇ ਉਹ ਜਿਹੜਾ ਕੰਮ ਕਰਦਾ ਵਾ ਉਹਨੂੰ ਨਹੀਂ ਟਾਈਮ ਲੱਗਦਾ ਹੋਣਾ ਫੋਨ ਕਰਨ ਦਾ, ਹਨਾ।
ਹਾਂ ਹਾਂ
ਜੇ ਤਾਂ ਆਖਣਗੇ ਰੱਖੜੀ ਨੂੰ, ਫਿਰ ਅਸੀਂ ਕੱਲ ਨੂੰ ਨਹੀਂ ਜੇ ਬੰਨ ਕੇ ਆਉਂਦੇ।
ਹਾਂ
ਮੈਂ ਸੋਚਣ ਡਈ ਆ ਵੀ ਅਸੀਂ ਇੱਕ ਦਿਨ ਜਾਵਾਂਗੇ ਦੁਬਾਰੇ ਰੱਖੜੀਆਂ ਤੇ, ਥੋੜੇ ਦਿਨ ਪਹਿਲਾਂ ਚੱਲ ਜਾਂਗੇ, ਮਿਲ ਨਹੀਂ ਜਾਂਦੀਆਂ।
ਹਾਂ। ਹੁਣ ਤੂੰ ਏਦਾਂ ਕਰ, ਮਿਲ ਨਹੀਂ ਜਾ।
ਜੇ ਤਾਂ ਆਖਣਗੇ, ਆਖਣਗੇ ਵੀ ਤੇ ਘਰੇ ਆਈ ਨੂੰ ਦੁਬਾਰੇ ਫੋਨ ਵੀ ਕਰਨਗੇ, ਫੇਰ ਮੈਂ ਜਾਊਂਗੀ, ਮੂੰਹ ਸੁੰਘ ਕੇ ਤੇ ਆ ਜਾਂਗੇ, ਤੇ ਮੰਮੀ ਉਹਨਾਂ ਨੂੰ ਨਾਲੇ ਮੈਂ ਮਿਲ ਆਉਣੀ ਆਗੀ।
ਹਾਂ ਹਾਂ, ਨਾਲੇ ਮੂੰਹ ਮਾ ਸੁੰਘ ਲਾ ਉਹਨਾਂ ਦਾ ਇੱਕ ਵਾਰੀ। ਹਾਂ ਹਾਂ, ਕੀ ਆਂਦੇ ਭਲਾ ਉਹ, ਏਦਾਂ ਕਰ ਲਾ।
ਆਹੋ, ਪਤਾ ਨੀ।
ਗੱਲ ਜੀ।
ਸਤਿ ਸ਼੍ਰੀ ਅਕਾਲ। ਹੋਰ ਹੁਣ ਤੁਸੀਂ ਪਛਾਣਦੇ ਸਾਨੂੰ, ਤੁਹਾਡੇ ਵਿਆਹ ਸ਼ਾਹ ਹੋ ਗਏ ਆ।
ਪਛਾਣਿਆ ਨਹੀਂ, ਕੌਣ ਜੇ?
ਹੋਰ ਹੈਂ, ਪਛਾਣ ਨਹੀਂ ਆਉਂਦੀ ਹੁਣ?
ਵਿਆਹ ਤੇ ਹੋ ਗਿਆ ਚੱਲ। ਨਹੀਂ, ਪਛਾਣ ਨਹੀਂ ਆਉਂਦੀ।
ਹੈਂ?
ਚਲੋ ਮੈਂ ਡੈਡੀ ਨੂੰ ਕਹਿਣਾ।
ਹੈਂ,
ਡੈਡੀ, ਆ ਵੇਖੋ ਭਲਾ ਕੌਣ ਆਇਆ ਵਾ।
ਉਹ ਤੇ ਪਛਾਣਦਾ ਨੀ ਗਾ।
ਹੋਰ ਪਛਾਣਦੇ
ਡੈਡੀ ਵੇ।
ਇਹ ਮਾਥਾ ਤੇਰਾ।
ਨੇ ਹੁਣ।
ਓਹੋ ਹੋ, ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ।
ਸੱਚੀ ਪਛਾਣ ਚ ਨਹੀਂ ਆਏ?
ਪਛਾਣਦੇ ਨੀ ਆਏ? ਹੁਣ ਆ ਗਿਆ ਹੈਂ?
ਨਹੀਂ ਨਹੀਂ, ਹਾਂਜੀ ਹਾਂਜੀ।
ਚਲੋ ਆ ਜਾ।
ਚਲੋ ਆ ਜਾਓ।
ਹੁਣ ਡੈਡੀ।
ਗੱਲ ਜੀ।
ਸਤਿ ਸ਼੍ਰੀ ਅਕਾਲ। ਹੋਰ ਹੁਣ ਤੁਸੀਂ ਪਛਾਣਦੇ ਸਾਨੂੰ, ਤੁਹਾਡੇ ਵਿਆਹ ਸ਼ਾਹ ਹੋ ਗਏ ਆ।
ਪਛਾਣਿਆ ਨਹੀਂ, ਕੌਣ ਜੇ?
ਹੋਰ ਹੈਂ, ਪਛਾਣ ਨਹੀਂ ਆਉਂਦੀ ਹੁਣ?
ਵਿਆਹ ਤੇ ਹੋ ਗਿਆ ਚੱਲ। ਨਹੀਂ, ਪਛਾਣ ਨਹੀਂ ਆਉਂਦੀ।
ਹੈਂ?
ਚਲੋ ਮੈਂ ਡੈਡੀ ਨੂੰ ਕਹਿਣਾ।
ਹੈਂ,
ਡੈਡੀ, ਆ ਵੇਖੋ ਭਲਾ ਕੌਣ ਆਇਆ ਵਾ।
ਉਹ ਤੇ ਪਛਾਣਦਾ ਨੀ ਗਾ।
ਹੋਰ ਪਛਾਣਦੇ
ਡੈਡੀ ਵੇ।
ਇਹ ਮਾਥਾ ਤੇਰਾ।
ਨੇ ਹੁਣ।
ਓਹੋ ਹੋ, ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ।
ਸੱਚੀ ਪਛਾਣ ਚ ਨਹੀਂ ਆਏ?
ਪਛਾਣਦੇ ਨੀ ਆਏ? ਹੁਣ ਆ ਗਿਆ ਹੈਂ?
ਨਹੀਂ ਨਹੀਂ, ਹਾਂਜੀ ਹਾਂਜੀ।
ਚਲੋ ਆ ਜਾ।
ਚਲੋ ਆ ਜਾਓ।
ਹੁਣ ਡੈਡੀ।